ਕੋਈ ਵੀ ਕੰਮ ਆਪਣੀ ਲੋੜ ਅਨੁਸਾਰ ਤਾਂ ਕਰੋ, ਪਰੰਤੂ ਕਿਸੇ ਨੂੰ ਪ੍ਰਭਾਵਿਤ ਕਰਨ ਵਾਸਤੇ, ਸ਼ੋਅ ਆਫ ਵਾਸਤੇ ਨਾ ਕਰੋ।
ਹੂੰ ਜਦ ਕਿ ਜ਼ਿਆਦਾਤਰ ਚੀਜ਼ਾਂ ਇਸੇ ਲਈ।
ਸ਼ੋਅ ਆਫ ਵਾਸਤੇ ਨਾ ਕਰੋ, ਸ਼ੋਅ ਆਫ ਵਾਸਤੇ ਕਰੋ।
ਹੂੰ
ਕਈ ਲੋਕ ਕੀ ਕਰਦੇ ਆ ਕਿ ਉਹਨਾਂ ਨੇ ਬਹੁਤ ਸਾਰਾ ਖਰਚ ਕਰਕੇ ਨਾ, ਕੱਪੜੇ ਵਧੀਆ ਪਾ ਕੇ, ਕਾਰ ਵੱਡੀ ਲੈ ਕੇ, ਆਪਣੇ ਅਮੀਰ ਹੋਣ ਦਾ ਇੱਕ ਡਰਾਮਾ ਕੀਤਾ ਹੁੰਦਾ, ਆਪਣੇ ਅਮੀਰ ਹੋਣ ਦਾ ਇੱਕ ਅਕਸ ਪੈਦਾ ਕੀਤਾ ਹੁੰਦਾ। ਤੇ ਫਿਰ ਕੀ ਹੁੰਦਾ ਕਿ ਉਹਨਾਂ ਨੂੰ ਅਮੀਰ ਦਿਖਾਈ ਦਿੰਦੇ ਰਹਿਣ ਦਾ ਬਹੁਤ ਖਰਚ ਕਰਨਾ ਪੈਂਦਾ।
ਹੂੰ
ਸੋ ਅਸਲੀਅਤ ਵਿੱਚ ਕੀ ਹੁੰਦਾ, ਉਹਨਾਂ ਦੀ ਜ਼ਿੰਦਗੀ ਹੀ ਬਨਾਵਟੀ ਹੋ ਜਾਂਦੀ ਹੈ, ਉਹ ਅਸਲੀ ਬੰਦੇ ਰਹਿੰਦੇ ਹੀ ਨਹੀਂ।
ਹੂੰ
ਸੋ ਫਿਰ ਉਹਨਾਂ ਦੇ ਬੱਚੇ ਜਿਹੜੇ ਆ ਉਹ ਲਾਇਕ ਤਾਂ ਹੁੰਦੇ ਨਹੀਂ, ਪੜ੍ਹਾਈ ਕਰਦੇ ਨਹੀਂ, ਗੈਂਗਸ ਬਣਾ ਲੈਂਦੇ ਹੈਗੇ ਆ, ਕਾਰਾਂ 'ਚ ਘੁੰਮਦੇ ਹੈਗੇ ਆ। ਸੋ ਉਹ ਫਿਰ ਨਕਲ ਮਾਰ ਕੇ ਜਦੋਂ ਪਾਸ ਹੁੰਦੇ ਆ, ਅੱਗੇ ਦਾਖਲਾ ਨਹੀਂ ਹੁੰਦਾ। ਦਾਖਲਾ ਨਹੀਂ ਹੁੰਦਾ ਤਾਂ ਉਸ ਦੇ ਨਾਲ ਕੀ ਹੁੰਦਾ, ਉਹ ਹੇਰਾ ਫੇਰੀਆਂ ਦੇ ਵਿੱਚ ਪੈ ਜਾਂਦੇ ਆ। ਇਹ ਹੈ ਜਿਹੜੇ ਨਸ਼ੇ ਕਰਨ ਲੱਗ ਪੈਂਦੇ ਆ, ਇਹ ਹੈ ਜਿਹੜੇ ਕੁਰਾਹੇ ਪੈ ਜਾਂਦੇ ਹੈਗੇ ਆ, ਇਹ ਹੈ ਜਿਹੜੇ ਚੋਰੀਆਂ ਕਰਨ ਲੱਗ ਪੈਂਦੇ ਆ, ਇਹ ਹੈ ਜਿਹੜੇ ਚੇਨੀਆਂ ਸਨੈਚ ਕਰਨ ਲੱਗ ਪੈਂਦੇ ਆ।
ਹੂੰ।
ਸੋ ਇੱਕ ਤਾਂ ਆਪਣੇ ਔਕਾਤ ਅਨੁਸਾਰ ਆਪਣੇ ਪਰਿਵਾਰ ਨੂੰ ਪਾਲੋ, ਆਪਣੀ ਔਕਾਤ ਅਨੁਸਾਰ, ਦਿਖਾਵੇ ਦੇ ਵਿੱਚ ਨਾ ਪਵੋ। ਇਹ ਭੁਲੇਖਾ ਹੈਗਾ ਕਿ ਲੋਕ ਤੁਹਾਨੂੰ ਉਵੇਂ ਸਮਝਣਗੇ ਜਿਵੇਂ।